ਹਾਂਜੀ, ਸਾਰੇ ਦੋਸਤਾਂ ਨੂੰ ਬੇਨਤੀ ਆ, ਜੇ ਕਿਸੇ ਨੂੰ ਪਤਾ, ਆਹ ਡੇਕ ਦੀ ਡਾਹਣੀ ਤੋੜੀ ਆ ਮੈਂ, ਆਹ ਚੀਜ਼ ਦੇਖੋ ਕੀ ਆ। ਤੇ ਆਹ ਡੇਕ ਲੱਗੀ ਹੋਈ ਆ ਇੱਧਰ, ਡੇਕ ਦੇ ਉੱਪਰੋਂ ਸਾਈਡ ਤੇ ਡਾਹਣੀ ਤੀ, ਮੈਂ ਦੇਖਣ ਲੱਗ ਗਿਆ, ਮੈਂ ਕਿਹਾ ਨਮੋਲੀਆਂ ਇੰਨੀਆਂ ਕਾਲੀਆਂ ਕਾਲੀਆਂ ਕਿਉਂ ਨੇਗੀਆਂ? ਤੇ ਇਹਦੇ ਉੱਤੇ ਆਹ ਇੱਕ ਚੀਜ਼ ਆ ਯਾਰ, ਆਹ ਦੇਖੋ, ਆਹ ਨਹੀਂ ਕਿ ਬਰੀਕ ਬਰੀਕ ਜਿਵੇਂ ਕੋਈ ਜੂਆਂ ਜਿਹੀਆਂ ਨਹੀਂ ਹੁੰਦੀਆਂ, ਤੇ ਆਹ ਚੀਜ਼ ਹੈ, ਭੈਣ ਨਹੀਂ ਕਿਤੇ ਜੀਰੀ ਨੂੰ ਪੈ ਜੇ ਇਹ। ਇਹ ਚੀਜ਼ ਕੀ ਆ ਯਾਰ, ਜੇ ਕਿਸੇ ਨੂੰ ਪਤਾ? ਨਮੋਲੀਆਂ ਵੀ ਕਾਲੀਆਂ ਹੋ ਰਹੀਆਂ ਨੇ ਇਹਦੀਆਂ ਡਾਹਣੀ ਦੀਆਂ, ਤੇ ਆਪਾਂ ਇਹਨੂੰ ਹਿਲਾ ਕੇ ਵੀ ਦੇਖਾਂਗੇ ਵੀ ਕੀ ਚੀਜ਼ ਆ ਇਹ। ਤੇ ਜੇ ਕਿਸੇ ਨੂੰ ਪਤਾ ਹੈ ਤਾਂ ਜਰੂਰ ਦੱਸੋ ਇਹਦੇ ਬਾਰੇ। ਆਹ ਦੇਖੋ ਜੀ, ਆਹ ਦੇ ਐ ਪਾਣੀ ਆ ਨਿਕਲਦਾ ਇਹ ਚੋਂ। ਆਹ ਚੀਜ਼ ਹੈ ਜੀ ਇਹ। ਜੀ ਜੇ ਨਹੀਂ ਹੁੰਦੇ ਜੀ ਜੇ ਬਰੀਕ ਬਰੀਕ ਵੀ ਉਹ ਨੇ, ਵੀ ਇਹ ਕੀ ਚੀਜ਼ ਹੈ, ਜੇ ਕਿਸੇ ਮਿੱਤਰ ਪਿਆਰੇ ਨੂੰ ਪਤਾ ਹੈ ਤਾਂ ਜਰੂਰ ਦੱਸੋ। ਡਾਹਣੀ ਭਰੀ ਪਈ ਹੈ, ਦੇਖੋ ਜੀ। ਪਹਿਲਾਂ ਤਾਂ ਨਿੰਮਾਂ ਨੂੰ ਬਿਮਾਰੀ ਪਈ ਸੀ, ਹੁਣ ਆਹ ਡੇਕਾਂ ਨੂੰ ਆ ਪਈ। ਦੇਖੋ, ਆਹ ਦੇਖੋ ਕੈਸੇ ਕੁਦਰਤ ਦੇ ਰੰਗ ਨੇ ਇਹ, ਤੇ ਦੇਖੋ ਕੈਸੇ ਭੈੜੇ ਜਾਨਵਰ ਚੰਬੜੇ ਹੋਏ ਨੇ ਡੇਕ ਨੂੰ। ਆਹ ਨਮੋਲੀਆਂ ਕਾਲੀਆਂ ਕਾਲੀਆਂ ਕਰਤੀਆਂ। ਦੇਖੋ ਸਾਰੀ ਡਾਹਣੀ ਦੇ ਉੱਪਰ ਇਹ ਐਂ ਭੈਣ ਨੇ ਭਰੇ ਪਏ ਨੇ, ਪਲਾਸਟਰ ਲੋਟ ਚਮਟੇ ਪਏ ਨੇ। ਹੈਗੇ ਇਹ ਜੀ ਨੇ ਬਰੀਕ ਬਰੀਕ ਜੇ, ਤੁਰਦੇ ਫਿਰਦੇ ਵੀ ਨੇ ਉਰੇ। ਇੱਕ ਤੁਹਾਨੂੰ ਦਿਖਾਉਣਾ ਆਹ ਉਰੇ ਜੇ ਹਿੱਲਦੇ ਸੀ ਪਹਿਲਾਂ, ਆਹ ਉਰੇ ਜੇ ਇੱਥੇ ਜੇ ਹਿੱਲਦੇ ਸੀ। ਇਹ ਜਦੋਂ ਇਹਦੇ ਡੱਕਾ ਲਾਉਣੇ ਆਗੇ ਇਹ ਫੁੱਟ ਜਾਂਦਾ, ਪਾਣੀ ਜਿਹਾ ਬਣ ਜਾਂਦਾ ਇਹ। ਤੁਸੀਂ ਹਿਸਾਬ ਲਾ ਲਓ ਵੀ ਜੇ ਹੁਣ ਇਹ ਕਿਤੇ ਜੀਰੀ ਨੂੰ ਪਏਗੀ, ਝੋਨੇ ਨੂੰ, ਇਹਦਾ ਖਾ ਜੂ। ਤੇ ਹੋਰ ਕਿਸੇ ਡਾਹਣੀ ਤੇ ਹੈ ਨਹੀਂ ਇਹ ਸਿਸਟਮ ਹੈਗਾ। ਇਹ ਉੱਥੋਂ ਤੋੜੀ ਆ ਮੈਂ ਡਾਹਣੀ, ਉਹ ਮੁੱਚਰ ਤੋਂ ਆਹ ਡੇਕ ਦੇ ਉੱਤੇ ਆ, ਹੋਰ ਸਾਰੀ ਹਰੀ ਭਰੀ ਖੜੀ ਆ, ਇੱਕ ਉਹ ਤਾਂ ਹਾਂ ਜੀ ਹੈਗੀ। ਤੇ ਵੀ ਕੀ ਚੀਜ਼ ਆ ਇਹ, ਜੇ ਕਿਸੇ ਨੂੰ ਪਤਾ ਹੈ ਕਮੈਂਟਾਂ 'ਚ ਜ਼ਰੂਰ ਦੱਸੋ ਜੀ ਵੀ ਇਹ ਕੀ ਚੀਜ਼ਾਂ ਨੇ। ਦੇਖੋ ਬਰੀਕ ਬਰੀਕ ਨੇ, ਤਾਂ ਆਈਫੋਨ ਕਰਕੇ ਥੋੜ੍ਹਾ ਜਿਹਾ ਦੀਂਦੇ ਨੇ, ਨਹੀਂ ਤਾਂ ਹੋਰ ਫੋਨ 'ਚ ਤਾਂ ਇਹ ਐਂ ਤਾਂ ਨਜ਼ਰ ਹੀ ਨਾ ਆਉਣ। ਦੇਖੋ ਜੀ, ਸ਼ੇਅਰ ਕਰ ਦਿਓ। ਇਹਦੀ ਡਾਹਣੀ ਵੀ ਐਂ ਲਾ ਲਓ ਵੀ ਹਿਸਾਬ ਵੀ ਕਾਲੀ ਹੋਊਗੀ। ਦੇਖੋ ਜੀ, ਤੇ ਦੱਸੋ ਕੀ ਹੈ ਜੀ ਇਹ ਕਮੈਂਟਾਂ 'ਚ।